ਆ 1 2 1 2 1 2, ਆ ਇਹ ਸਟੈਪ ਬਣ ਗਿਆ। ਉਹ ਕੱਟ ਲਿਆ, ਚਾਰ ਚੋਂ ਦੋ ਵਾਰ ਕਰ ਲਿਆ ਆਪਾਂ ਨੇ ਨਾ।
ਠੀਕ। ਮੈਨੂੰ ਲੱਗਦਾ ਤੁਸੀਂ ਭੰਗੜੇ ਦੇ ਬਾਦਸ਼ਾਹ ਕਹਿ ਦਈਏ, ਸਟੈਪ ਕਿੱਥੋਂ ਲੈ ਕੇ ਆਏ? ਇਹੋ ਜਿਹੇ ਤਾਂ ਸਟੈਪ ਅਮਰੀਕਾ, ਇੰਗਲੈਂਡ, ਜਰਮਨੀ ਕਿਤੇ ਨਹੀਂ ਵਰਤਦੇ। ਟੀਚਰ ਲੱਗੀ ਹੈ ਸਰਕਾਰੀ ਵੇ ਤੂੰ ਐਸ਼ ਕਰੇਗਾ। ਤਾਂ ਬਾਈ ਇਸ ਤਰ੍ਹਾਂ ਦੇ ਗੀਤ ਮਿਸ ਪੂਜਾ ਦੇ ਨਾਲ ਅੱਜ ਵੀ ਜੀ ਕਰਦਾ ਗਾਣਾ ਕਰਨ ਨੂੰ?
ਹੋ ਭਾਬੀ ਤੇਰੀ ਭੈਣ ਪਟੋਲਾ, ਮੈਥੋਂ ਕਿਉਂ ਰੱਖਿਆ ਓਲਾ, ਕਰ ਗਈ ਯਾਰਾਂ ਨੂੰ ਭਾਬੀ ਝੱਲਾ ਨੀ ਤੇਰੀ ਭੈਣ ਭਾਬੀਏ, ਮੰਗਦੀ ਯਾਰਾਂ ਤੋਂ ਭਾਬੀ ਛੱਲਾ ਨੀ ਤੇਰੀ ਭੈਣ ਭਾਬੀਏ।
ਕੀ ਹੋਇਆ ਟੀਚਰ ਲੱਗੀ? ਉਹ ਗੱਲਾਂ ਵੀ ਕਰਨੀਆਂ ਨੇ ਜਦੋਂ ਤੁਸੀਂ ਮਿਸ ਪੂਜਾ ਦੇ ਨਾਲ ਬਹਿ ਜਾ ਬਹਿ ਜਾ ਕਰਾਤੀ, ਟੀਚਰ ਲੱਗੀ ਹੈ ਸਰਕਾਰੀ ਵੇ ਤੂੰ ਐਸ਼ ਕਰੇਗਾ। ਤਾਂ ਬਾਈ ਇਸ ਤਰ੍ਹਾਂ ਦੇ ਗੀਤ ਮਿਸ ਪੂਜਾ ਦੇ ਨਾਲ ਅੱਜ ਵੀ ਜੀ ਕਰਦਾ ਗਾਣਾ ਕਰਨ ਨੂੰ, ਕਿਉਂਕਿ ਦਰਸ਼ਕ ਬੜੇ ਕਮੈਂਟ ਕਰਦੇ ਆ।
ਹਾਂ, ਨਹੀਂ, ਗੀਤ ਤਾਂ ਹੁਣ ਮੇਰੇ ਕਾਫੀ ਕਰੇ ਪਏ ਨੇ, 20-25 ਗੀਤ ਕਰੇ ਪਏ ਨੇ ਹੁਣ, ਤੇ ਜਲਦੀ ਆਪਾਂ ਰਿਲੀਜ਼ ਕਰਾਂਗੇ।
ਠੀਕ ਹੈ ਜੀ।
ਤੁਹਾਡਾ ਸਹਿਯੋਗ ਜ਼ਰੂਰ ਲਵਾਂਗੇ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਤੇ ਮੈਨੂੰ ਤਾਂ ਸੋਸ਼ਲ ਮੀਡੀਆ ਥੋੜ੍ਹਾ ਜਿਹਾ ਘੱਟ ਚਲਾਉਣਾ ਆਉਂਦਾ ਸੀ। ਅਸੀਂ ਸੋਸ਼ਲ ਮੀਡੀਆ ਕਰਕੇ ਥੋੜ੍ਹੇ ਪਿੱਛੇ ਰਹਿ ਗਏ ਸੀ।
ਠੀਕ ਹੈ।
ਤੇ ਫਿਰ ਮੈਨੂੰ ਇੱਕ ਮੁੰਡਾ ਉਹਨੇ ਦੱਸਿਆ, ਕਹਿੰਦਾ ਯਾਰ ਬਾਈ ਜੀ ਇਹ ਪਰ ਪਾਇਆ ਕਰੋ ਤੁਸੀਂ ਕੱਟ ਕੇ। ਫਿਰ ਮੈਂ ਹੁਣ ਜਦੋਂ ਪ੍ਰੋਗਰਾਮ ਹੁੰਦਾ ਹੈ, ਦੀਪ ਸੰਦੀਪ ਵਰਗਾ ਇੱਕ ਮੁੰਡਾ ਫੜ ਲਈਦਾ, ਉਹਨੂੰ ਕਹੀਦਾ ਭਾਈ ਤੂੰ ਮੇਰੀ ਵੀਡੀਓ ਬਣਾ ਲਈ ਛੋਟੀ ਜੀ, ਤੇ ਉਹ ਅਸੀਂ ਕੱਟ ਕੇ ਉਹਦੇ ਤੇ ਪਾ ਦਈਦੀ ਹੈ।
ਹਾਂਜੀ, ਠੀਕ ਹੈ। ਪਰ ਬਾਈ ਤੁਹਾਡੇ ਸਟੈਪ ਹੀ ਇੰਨੇ ਵਾਇਰਲ ਨੇ, ਮੈਨੂੰ ਲੱਗਦਾ ਤੁਸੀਂ ਭੰਗੜੇ ਦੇ ਬਾਦਸ਼ਾਹ ਕਹਿ ਦਈਏ, ਸਟੈਪ ਕਿੱਥੋਂ ਲੈ ਕੇ ਆਏ? ਇਹੋ ਜਿਹੇ ਤਾਂ ਸਟੈਪ ਅਮਰੀਕਾ, ਇੰਗਲੈਂਡ, ਜਰਮਨੀ ਕਿਤੇ ਨਹੀਂ ਵਰਤਦੇ
ਨਹੀਂ, ਅਸੀਂ ਜਿਹੜੇ ਬੰਦੇ ਆ ਸਾਰਿਆਂ ਦੇ ਅੰਦਰ ਨਾ ਸਾਡੇ ਮਾਲਕ ਸਾਨੂੰ ਕੁਛ ਨਾ ਕੁਛ ਅਲੱਗ ਦੇ ਕੇ ਭੇਜਦਾ ਹੈ।
ਜੀ।
ਭੰਗੜਾ ਇੱਕ ਇੱਦਾਂ ਦੀ ਚੀਜ਼ ਹੈ ਪੰਜਾਬੀ ਦੇ ਅੰਦਰ ਤਾਂ ਵੈਸੇ ਹੀ ਜਦੋਂ ਸਾਜ਼ ਵੱਜਣ ਵਾਲਾ ਦੇ ਵੱਜਣ ਲੱਗ ਜਾਂਦਾ ਹੈ।
ਹਾਂ
ਹੁਣ ਮੈਨੂੰ ਨਿੱਕੂ, ਰੋਸ਼ਨ ਪ੍ਰਿੰਸ, ਹੋਰ ਕਾਫੀ ਕਲਾਕਾਰ, ਮਲਕੀਤ ਭਾਜੀ, ਹੰਸ ਉਹਨਾਂ ਹੈ ਨਾ, ਸਰਦੂਲ ਭਾਜੀ ਦੇ ਬੇਟੇ, ਕਾਫੀ ਆਰਟਿਸਟ ਜਿਨ੍ਹਾਂ ਨਾਲ ਹੁੰਦੀ ਰਹਿੰਦੀ ਹੈ ਗੱਲ, ਕਨਵਰ ਗਰੇਵਾਲ ਜੀ, ਉਹ ਮੇਰੇ ਨਾਲ ਰਹਿੰਦੇ ਨੇ, ਮੇਰੀ ਜ਼ਮੀਨ ਦੇ ਨਾਲ ਹੀ ਉਹਨਾਂ ਤੇ ਵੀ ਗੱਲ ਕਰਾਂਗੇ ਆਪਾਂ।
ਹਾਂਜੀ।
ਉਹ ਕਹਿੰਦੇ ਬਾਈ ਜੀ ਆਹ ਧਰਮਿੰਦਰ ਦੇ ਸਟੈਪ ਹਿੱਟ ਹੋਏ ਸੀ ਭੰਗੜੇ ਦੇ ਵਿੱਚ ਨਵੇਂ, ਆਹ ਤੁਹਾਡੇ ਹਿੱਟ ਹੋਏ ਨੇ। ਦੇਖੋ ਗਾਣੇ ਹਿੱਟ ਹੁੰਦੇ ਰਹਿੰਦੇ ਨੇ, ਕੰਪੋਜੀਸ਼ਨਾਂ ਹਿੱਟ ਹੁੰਦੀਆਂ ਨੇ, ਪਰ ਉਹ ਜਿਹੜੇ ਇਹ ਕੁਦਰਤ ਦੀ ਮਾਲਕ ਦੀ ਮਿਹਰ ਹੁੰਦੀ ਹੈ ਨਾ।
ਕਿੱਥੋਂ ਸਿੱਖਿਆ ਬਾਈ ਸਟੈਪ? ਅਸੀਂ ਵੀ ਸਿੱਖਣੇ
ਨਹੀਂ, ਭੰਗੜਾ ਤਾਂ ਮੈਂ ਪਹਿਲਾਂ ਸਕੂਲ ਤੋਂ, ਕਾਲਜ ਤੋਂ ਸ਼ੁਰੂ ਤੋਂ ਹੀ ਕਰਦਾ ਰਿਹਾ, ਪਰ ਜਿਹੜਾ ਭੰਗੜਾ ਹੁੰਦਾ ਉਹ ਭਾਰੀ ਭੰਗੜਾ ਹੁੰਦਾ, ਉਹ ਸਟੇਜ ਦੇ ਉੱਤੇ ਪ੍ਰੋਪਰ ਉਨੇ ਸਟੈਪ ਕਰਕੇ ਅਸੀਂ ਭੰਗੜਾ ਨਹੀਂ ਪਾ ਸਕਦੇ। ਸਟੇਜ ਦੇ ਉੱਤੇ ਕੀ ਹੁੰਦਾ, ਹਲਕਾ ਫੁਲਕਾ ਹੁੰਦਾ, ਤੁਸੀਂ ਜਿੱਦਾਂ ਐਂਟਰਟੇਨਮੈਂਟ ਕਰਨਾ ਹੁੰਦਾ ਨਾ, ਉਹ ਤੁਹਾਨੂੰ ਸਟੈਪ ਆਪ ਬਣਾਉਣੇ ਪੈਂਦੇ ਨੇ।
ਜੀ। ਜੀ। ਅੱਛਾ, ਉਹ ਦੇਸੀ ਸਟੈਪ ਹੈ।
ਦੇਸੀ ਕਹਿ ਲਓ ਤੁਸੀਂ, ਹੈ ਉਹ ਭੰਗੜੇ ਦਾ ਹੀ ਹੈ। ਦੇਖੋ ਹੁਣ ਜੇ ਆਪਾਂ ਇਹਨੂੰ ਇੱਕ ਵਾਰੀ ਕਰੀਏ, ਇੱਕ ਇੱਕ ਬਣ ਗਿਆ, 1 2 ਹੈ ਨਾ।
ਹਾਂਜੀ ਹਾਂਜੀ
ਹੁਣ 1 1 2 3, ਇਹ ਚਾਰ ਵਾਰ ਚੱਲਿਆ।
ਜੀ।
ਹੁਣ ਆਪਾਂ 1 2 ਕਰ ਲਿਆ, ਆਪਾਂ ਤਿੰਨ ਚਾਰ ਦੇ ਨਹੀਂ ਗਏ, 1 2, ਇਹ ਸਟੈਪ ਬਣ ਗਿਆ। ਕੱਟ ਲਿਆ ਉਹਨੂੰ, ਕੱਟ ਇਹ ਕਰ, ਇਹ ਆ 1 2 1 2 1 2, ਆ ਇਹ ਸਟੈਪ ਬਣ ਗਿਆ।
ਮਾੜਾ ਮਾੜਾ ਜਿਹਾ ਹੋਰ ਲੰਮਾ ਕਰ ਦਿਓ ਪਲੀਜ਼। ਐ ਮੈਂ
ਉਹ ਕੱਟ ਲਿਆ, ਚਾਰ ਚੋਂ ਦੋ ਵਾਰ ਕਰ ਲਿਆ ਆਪਾਂ ਨੇ ਨਾ।
ਠੀਕ ਹੈ
ਹੋਰ ਸਟੈਪ ਬਹੁਤ ਹੈ, ਮੈਂ ਸਟੇਜ ਤੇ ਕਰਦਾ ਰਹਿੰਦਾ, ਬਣਾਉਂਦਾ ਰਹਿੰਦਾ।
ਬਾਈ। ਮੈਂ ਚਾਹੁੰਦਾ ਵੀ ਹੁਣ ਤੁਹਾਡਾ ਜਿਹੜਾ ਉਹ ਟੀਚਰ ਲੱਗੀ ਹੈ ਸਰਕਾਰੀ, ਮੈਨੂੰ ਲੱਗਦਾ ਵੀ ਜਿੰਨੇ ਦਿਓਰ ਭਰਜਾਈਆਂ ਵਾਲੇ ਗਾਣੇ ਨੇ ਸਭ ਤੋਂ ਟੌਪ ਦਾ ਗਾਣਾ ਹੋਣਾ।
ਨਹੀਂ, ਗਾਣੇ ਮੇਰੇ ਸੰਦੀਪ ਬਹੁਤ ਵਧੀਆ, ਤਾਂ ਸੁਣੇ ਨਹੀਂ ਸਾਰੇ। ਦੇਖ ਮੇਰੇ ਗਾਣੇ ਬਚਪਨ ਤੋਂ ਲੈ ਕੇ, ਕਿ ਬਚਪਨ ਦੇ ਵਿੱਚ ਬਾਪੂ ਬਾਪੂ ਕਹਿੰਦੇ ਸੀ, ਕਹਿੰਦਾ ਸਹੁੰ ਰੱਬ ਦੀ ਉਦੋਂ ਬੜੇ ਨਜ਼ਾਰੇ ਬਚਪਨ ਵਾਲਾ, ਫਿਰ ਰੁੱਤਾਂ ਮੁੜ ਮੁੜ ਆਉਣਗੀਆਂ, ਕਹਿੰਦਾ ਬੰਦਿਆ ਤੈਂ ਮੁੜ ਕੇ ਨਹੀਂ ਆਉਣਾ, ਦੂਰੋਂ ਉੱਡਦੀ ਧੂੜ ਦਿਸੇ ਮੇਰੇ ਪਿੰਡ ਦੀਆਂ ਗਲੀਆਂ ਦੀ, ਕਹਿੰਦਾ ਦੱਸ ਕਿਵੇਂ ਮੈਂ ਛੱਡਦਾ ਬੇਬੇ ਬਾਪੂ ਮੇਰੇ, ਸਾਈਕਲਾਂ ਸਕੂਟਰਾਂ ਤੇ ਲੱਗੇ ਨੇ ਬਥੇਰੇ, ਪਰ ਬੰਦਿਆਂ ਦਾ ਕੋਈ ਵੀ ਸਟੈਂਡ ਨਹੀਂ ਰਿਹਾ।
ਹਾਂਜੀ, ਇੱਕ ਮੈਂ ਸੁਣਿਆ ਰੁੱਤਾਂ ਮੁੜ ਮੁੜ ਆਉਣਗੀਆਂ ਜੀ। ਐਂਡ ਨਹੀਂ ਰਿਹਾ।
ਗੀਤ ਮੇਰੇ ਪਰਿਵਾਰਕ ਵੀ ਬਹੁਤ ਨੱਚਣ ਟੱਪਣ ਵਾਲੇ ਆਉਂਦੇ ਨੇ, ਕਹਿੰਦਾ ਵੱਜਦੇ ਨੇ ਢੋਲ ਨਾਲੇ ਭੰਗੜੇ ਨੇ ਪੈਂਦੇ, ਪੀਤੀ ਹੋਈ ਜਿਨ੍ਹਾਂ ਦੀ ਨਜ਼ਾਰੇ ਵੇਖ ਲੈਂਦੇ, ਮੇਰਾ ਦਿਲ ਚ ਨਾ ਰਹਿ ਜੇ ਕਿਤੇ ਚਾਅ ਨਹੀਂ। ਕਹਿੰਦਾ ਪੈਗ ਲਾਉਣ ਦੇ ਸੋਹਣੀਏ ਸੋਫੀਆਂ ਦੇ ਹੁੰਦੇ ਕਾਹਦੇ ਵਿਆਹ ਨਹੀਂ।
ਵਿਆਹ ਨਹੀਂ।
ਉਹ ਨੋਕ ਝੋਕ ਹੈ ਘਰ ਵਾਲੀ ਦੇ ਘਰ ਵਾਲੇ ਦੀ, ਤੇ ਮੈਂ ਦਾਰੂ ਪੀਂਦਾ ਨਹੀਂ, ਮੈਂ ਪੀਣ ਵਾਸਤੇ ਕਹਿੰਦਾ ਵੀ ਨਹੀਂ ਕਿਸੇ ਨੂੰ।
ਨਹੀਂ, ਇੱਕ ਤੁਹਾਡਾ ਗਾਣਾ ਉਹ ਜਿਵੇਂ ਆਪਣਾ ਸਦੀਕ ਸਾਹਿਬ ਦਾ 100 ਦਾ ਨੋਟ ਸੀ, ਉਸੇ ਤਰ੍ਹਾਂ ਤੇ ਵੀ ਤੁਹਾਡਾ ਸੀਗਾ।
ਹਾਂ, ਕਹਿੰਦੀ ਵੇਚ ਕੇ ਕਿੱਲਾ 20 ਲੱਖ ਵੱਟਿਆ ਸੀ ਸਰਦਾਰਾ ਵੇ, ਬੁੜ ਬੁੜ ਲੱਗ ਪਿਆ ਪਹਿਲਾਂ ਵਾਂਗੂ ਕਰਨ ਦੁਬਾਰਾ ਵੇ। ਮੈਂ ਮੰਗਿਆ 100 ਰੁਪਈਆ, ਕਹਿੰਦਾ ਬਟੂਆ ਖਾਲੀ ਵੇ ਤੇਰੇ ਕਿੱਧਰ ਗਏ ਰੁਪਈਏ? ਪੁੱਛਦੀ ਐ ਘਰ ਵਾਲੀ ਵੀ ਹਿਸਾਬ ਕਿਤਾਬ ਹੈ 20 ਲੱਖ ਦਾ।
ਪੁੱਛਦੀ ਐ ਘਰ ਵਾਲੀ।
ਉਹ ਪੂਰਾ <laughs> ਬਹੁਤ ਅੱਛਾ ਲੱਗਿਆ ਜੀ।
ਨਹੀਂ, ਮੈਂ ਚਾਹੁੰਦਾ ਵੀ ਉਹ ਟੀਚਰ ਵਾਲਾ ਗਾਣਾ, ਕਿਉਂਕਿ ਉਹ ਸਾਡੀ ਫਰਮਾਇਸ਼ ਦਾ ਵੀ ਆ, ਉਹ ਪੂਰਾ ਸੁਣਾ ਦਿਓ, ਦੋ ਦੋ ਟੱਪੇ।
ਅੱਛਾ ਅੱਛਾ,
ਭਾਬੀ ਵੇ ਦਿਉਰਾ ਤੇਰੀ।
ਉਧਰ ਇੱਕ ਆਵਾਜ਼ ਆ ਰਹੀ ਹੈ ਨਾਲ ਵਿੱਚ ਮੈਚ ਹੋ ਗਈ ਹੈ ਨਾ? ਨਹੀਂ, ਅੱਛਾ।
ਉਹਨਾਂ ਨਾ ਕੋਈ
ਹੋ ਭਾਬੀ ਤੇਰੀ ਭੈਣ ਪਟੋਲਾ, ਮੈਥੋਂ ਕਿਉਂ ਰੱਖਿਆ ਓਲਾ, ਕਰ ਗਈ ਯਾਰਾਂ ਨੂੰ ਭਾਬੀ ਚੱਲਾ ਨੀ ਤੇਰੀ ਭੈਣ ਭਾਬੀਏ, ਮੰਗਦੀ ਯਾਰਾਂ ਤੋਂ ਭਾਬੀ ਛੱਲਾ ਨੀ ਤੇਰੀ ਭੈਣ ਭਾਬੀਏ।
ਕੀ ਹੋਇਆ ਟੀਚਰ ਲੱਗੀ।
ਓ ਕੀ ਹੋਇਆ ਟੀਚਰ ਲੱਗੀ, ਬੀਏ ਤੱਕ ਮੈਂ ਵੀ ਪੜ੍ਹਿਆ, ਮੈਨੂੰ ਵੀ ਮਿਲ ਜੂ ਨੌਕਰੀ, ਬੀਐਡ ਦਾ ਕੋਰਸ ਕਰਿਆ, ਬੋਲਣਾ ਉਹਦੇ ਤੇ ਛੇਤੀ ਹੱਲਾ ਨੀ ਜਿਹੜੀ ਟੀਚਰ ਲੱਗੀ, ਮੰਗਦੀ ਯਾਰਾਂ ਤੋਂ ਭਾਬੀ ਛੱਲਾ ਨੀ ਤੇਰੀ ਭੈਣ ਭਾਬੀ ਏ।
ਸਹੀ ਗੱਲ ਆ ਬਾਈ। ਵੈਸੇ ਭਾਬੀ ਨੇ ਸਲਾਹ ਤਾਂ ਸਹੀ ਦਿੱਤੀ ਸੀ, ਉਹ ਕਹਿੰਦੀ ਵੀ ਐਸ਼ ਕਰੇਗਾ, ਟੀਚਰ ਸਰਕਾਰੀ ਲੱਗੀ ਆ।
ਦੇਖੋ ਦਿਓਰ ਭਰਜਾਈ ਦੇ ਕਿਹੋ ਜਿਹਾ ਪਵਿੱਤਰ ਜਿਹਾ ਰਿਸ਼ਤਾ ਹੈ ਨਾ। ਜੇ ਸੰਦੀਪ ਕੋਈ ਵੀ ਗੱਲਬਾਤ ਹੁੰਦੀ, ਉਹ ਆਪਣੀ ਬੇਬੇ ਬਾਪੂ ਨੂੰ ਨਹੀਂ ਕਹਿ ਪਾਉਂਦਾ, ਉਹ ਆਪਣੀ ਭਾਬੀ ਦੇ ਕੰਨ 'ਚ ਜਾ ਕੇ ਕਹਿੰਦਾ ਹੈ ਵੀ ਭਾਬੀ ਅੱਜ ਮੇਰੇ ਨਾਲ ਇਉਂ ਹੋਈ ਹੈ, ਕੋਈ 19 ਕੀ ਹੋਈ ਹੈ, ਕੋਈ ਗੱਲਬਾਤ ਹੋਈ ਹੈ।
ਹੂੰ ਹੂੰ ਸਹੀ ਹੈ
ਉਹ ਆਪਣੀ ਭਾਬੀ ਨਾਲ, ਭਾਬੀ ਵੱਡੀ ਮਾਂ ਵਰਗੀ, ਉਹਦੇ ਨਾਲ ਗੱਲ ਸਾਂਝੀ ਕਰ ਲੈ।
ਜੀ।
ਇੱਕ ਮੇਰਾ ਗਾਣਾ ਆਇਆ ਸੀ, ਉਹ ਕਹਿੰਦਾ ਸ਼ਹਿਰ ਸਵੇਰੇ ਗਿਆ ਸੀ ਭਾਬੀ ਟੌਰ ਮੈਂ ਲਾ ਕੇ, ਰੋਡਵੇਜ ਦੀ ਬੱਸ ਵਿੱਚ ਮੈਂ ਬਹਿ ਗਿਆ ਜਾ ਕੇ, ਨਾਲ ਮੇਰੇ ਇੱਕ ਬੈਠ ਗਈ ਸੋਹਣੀ ਜਿਹੀ ਨੱਡੀ, ਮੈਨੂੰ ਲੱਗੇ ਖਟਾਰਾ ਰੋਡਵੇਜ ਫਿਰ ਮਰਸਰੀ ਗੱਡੀ।
ਜੀ,
ਮੈਂ ਕਰਕੇ ਹੌਸਲਾ ਪੁੱਛਿਆ ਕੀ ਹਾਲ ਹੈ ਤੇਰਾ, ਉਹਨੇ ਬੜੀ ਗੌਰ ਨਾਲ ਦੇਖਿਆ ਭਾਬੀ ਮੂੰਹ ਮੇਰਾ, ਮੈਂ ਪੈਰ ਉਹਦੇ ਦੀਆਂ ਪੈਰ ਨਾਲ ਸੀ ਉਂਗਲਾਂ ਦੱਬੀਆਂ, ਉਹਨੇ ਉਸੇ ਵੇਲੇ ਹੀ ਮੇਰੇ ਵੱਲ ਸਨ ਅੱਖਾਂ ਕੱਢੀਆਂ। ਮੈਂ ਪੰਗੇ ਲੈਂਦਾ ਰਿਹਾ ਸੀ ਕੋਈ ਗੱਲ ਚਲਾਵੇ, ਉਹ ਗੁੱਸੇ ਦੇ ਵਿੱਚ ਲਾਲ ਪੀਲੀ ਜਿਹੀ ਹੁੰਦੀ ਜਾਵੇ, ਫੇਰ ਪਤਾ ਨਹੀਂ ਸੋਚ ਕੇ ਕੀ ਆਖਰ ਹੱਸ ਪਈ। ਮੈਂ ਸੋਚਿਆ ਦੇਸੀ ਜੱਟਾ ਓਏ ਤੇਰੇ ਨਾਲ ਫਸ ਗਈ।
ਤੇਰੇ ਨਾਲ ਫਸ ਗਈ।
ਉਹ ਕਾਫੀ ਲੰਬੀ ਸਟੋਰੀ ਆ। ਮੇਰੇ ਗਾਣੇ ਅਸਲ ਸਟੋਰੀ ਟਾਈਪ ਬਹੁਤ ਸੀ ਗਾਣੇ, ਜਿਸ ਤਰ੍ਹਾਂ 20 ਲੱਖ ਵਾਲਾ ਸਟੋਰੀ ਵਾਲਾ ਬਹੁਤ ਲੰਬਾ ਹੈ, ਇੱਕ ਰਾਣੋ ਵਾਲਾ ਗਾਣਾ ਸੀ ਹੈ ਨਾ।
ਜੀ। ਹਾਂਜੀ ਹਾਂਜੀ।
ਉਹ
ਪਰ ਬਾਈ ਆਪਦੇ ਆਪ ਨੂੰ ਕਿੰਨਾ ਕੁ ਖੁਸ਼ਕਿਸਮਤ ਮੰਨਦੇ ਹੋ ਵੀ ਜਿੱਥੇ ਤੁਸੀਂ ਹੋਰ ਮਿਊਜ਼ਿਕ ਡਾਇਰੈਕਟਰਾਂ ਨਾਲ ਕੰਮ ਕਰਿਆ, ਜਿੱਥੇ ਅੱਜ ਯੋ ਯੋ ਹਨੀ ਸਿੰਘ ਬਾਲੀਵੁੱਡ ਦੇ ਵਿੱਚ ਚੱਲਦੇ ਨੇ, ਉੱਥੇ ਤੁਸੀਂ ਉਹਨਾਂ ਨਾਲ ਵੀ ਕੰਮ ਕਰਿਆ, ਇੱਕ ਦਿੱਲੀ ਹਿੱਲ ਜੋ ਸੋਹਣੀਏ ਜੇ ਇੱਕ ਵਾਰੀ ਜੱਟ।
ਅਸਲ ਹਨੀ ਸਿੰਘ ਜਦੋਂ ਮੇਰੇ ਕੋਲ ਆਉਂਦਾ ਹੁੰਦਾ ਸੀ ਪਹਿਲਾਂ, ਅਨੂਪ ਭਾਜੀ ਸਾਡੇ ਨਾ, ਉਹ ਕਾਫੀ ਦੇਰ ਮੇਰੇ ਕੋਲ ਆਉਂਦਾ ਹੁੰਦਾ ਸੀ, ਗਾਣੇ ਬਣਾ ਕੇ ਲਿਆਉਂਦਾ ਸੀ।
ਜੀ
ਉਦੋਂ ਸਟਾਈਲ ਨਹੀਂ ਸੀ ਉਹਦਾ ਹਨੀ ਸਿੰਘ ਦਾ ਨਾ, ਅਤੇ ਉਹ ਸਟਾਈਲ ਨਹੀਂ ਸੀ। ਮੈਂ ਕਿਹਾ ਯਾਰ ਇਹ ਸਟਾਈਲ ਸਾਡੇ ਨਹੀਂ ਚੱਲਦਾ। ਫਿਰ ਜਦ ਉਹ ਚੱਲ ਗਿਆ, ਫਿਰ ਕਹਿੰਦਾ ਭਾਜੀ ਮੈਂ ਤੁਹਾਡੀ ਟੇਪ ਕਰਨੀ ਹੈ।
ਠੀਕ।
ਮੈਂ ਕਿਹਾ ਤੂੰ ਤਾਂ ਹੁਣ 10 12 15 ਲੱਖ ਰੁਪਏ ਲੈਣਾ। ਮੈਂ ਕਿਹਾ ਮੇਰੇ ਪਤਾ ਨਹੀਂ ਪੈਸੇ ਨਹੀਂ। ਕਹਿੰਦਾ ਪੈਸੇ ਭਾਜੀ ਮੈਂ ਲਾਊਂਗਾ।
ਅੱਛਾ, ਇਹ ਵੀ ਬਾਈ ਜੀ ਬਹੁਤ ਵੱਡੀ ਗੱਲ ਆ ਵੀ ਉਹਨੇ ਤੁਹਾਡਾ ਬੋਲ ਪਗਾਇਆ,
ਫਿਰ ਟੇਪ ਉਹਨੇ ਕੀਤੀ ਸੀ ਵਿਚਾਰੇ ਨੇ ਵੀ ਕਹਾ। ਹਾਂ, ਉਹਨੇ ਟੇਪ ਹਨੀ ਸਿੰਘ ਨੇ ਐਵੇਂ ਕਹਾ, ਮੈਂ ਚੈਨਲ 'ਤੇ ਕਹਿਣਾ, ਉਹਨੇ ਆਪ ਹੀ ਕੀਤੀ ਸੀ। ਕਹਿੰਦਾ ਭਾਜੀ ਮੈਂ ਜਿਹਨੂੰ ਮਰਜ਼ੀ ਦੇਵਾਂ ਨਾ, ਮੈਂ ਤਾਂ ਉਹਨੇ ਕੋਈ ਪੈਸਾ ਨਹੀਂ ਲਿਆ ਐਵੇਂ ਕਹਾ, ਹੈ ਨਾ।
ਉਹਨੇ ਤੁਸੀਂ ਇੱਕ ਪੈਸਾ ਨਹੀਂ ਦਿੱਤਾ। ਮੈਂ ਚਾਹੁੰਦਾ ਵੀ ਇੱਕ ਵਾਰੀ ਉਹ ਵੀ ਜੇ ਦੋ ਬੋਲ ਦਿੱਲੀ ਹਿੱਲ ਜੋ ਸੋਹਣੀਏ।
ਉਹਦੇ ਵਿੱਚ ਆਹ ਗਾਣਾ ਸੀ ਕਿ ਤਾਂ ਪਹਿਲਾਂ ਆਪਣਾ ਜਿਹੜਾ ਰੋਡਵੇਜ ਦੀ ਬੱਸ ਵਾਲਾ ਸੁਣਾਇਆ ਤੁਹਾਨੂੰ, ਇਹ ਵੀ ਗਾਣਾ ਉਹਦੇ ਵਿੱਚ ਸੀ।
ਹਾਂਜੀ ਹਾਂਜੀ। ਹੂੰ
ਹੋ ਘਰੇ ਬੈਠ ਕੇ ਵੀ ਰੋਟੀ ਖਾਣ ਦਿੰਦਾ ਨੀ ਜ਼ਮਾਨਾ, ਗੱਲ ਗੱਲ ਤੇ ਸ਼ਰੀਕ ਲੱਭੀ ਜਾਂਦੇ ਨੇ ਬਹਾਨਾ। ਅਸੀਂ ਬੜਾ ਚਿਰ ਬੈਰੀਆਂ ਤੋਂ ਪਾਸਾ ਵੱਟ ਲਿਆ ਨੀ, ਦਿਲ ਹਿੱਲ ਜੂ ਸੋਹਣੀਏ। ਜੇ ਇੱਕ ਵਾਰੀ ਜੱਟ ਨੇ ਗੰਡਾਸਾ ਚੱਕ ਲਿਆ ਨੀ, ਦਿਲ ਹਿੱਲ ਜੂ ਸੋਹਣੀਏ।
ਕਿਆ ਬਾਤ ਬਾਈ, ਲੱਗਦਾ ਹੈਗਾ ਜਦੋਂ ਪੰਜਾਬੀ ਏਕਾ ਕਰਨ ਫਿਰ ਦਿੱਲੀ ਤੱਕ ਹੀ ਪੂਰੀ ਦੁਨੀਆ ਨੂੰ ਭਾਜੜਾ ਪਾ ਜਾਂਦੇ ਨੇ, ਪਰ ਕਿਉਂ ਸਾਡੇ ਵਿਚਕਾਰ ਜਿਹੜੀ ਫਿੱਕ ਪਾ ਦਿੱਤੀ ਜਾਂਦੀ ਹੈ? ਕਲਾਕਾਰਾਂ ਦੇ ਵਿੱਚ ਵੀ ਦੇਖਦਾ ਵੀ ਪੰਜ ਕਲਾਕਾਰ ਇਕੱਠੇ ਹੁੰਦੇ ਆ, 2 ਕੁ ਦਿਨ ਤਾਂ ਰਹਿੰਦੇ ਆ, ਫੇਰ ਨਹੀਂ ਰਹਿੰਦੇ। ਪੰਜਾਬੀਆਂ ਦੀ ਗੱਲ ਕਰੀਏ 10 ਦਿਨ ਇਕੱਠੇ ਰਹਿੰਦੇ ਆ, ਫੇਰ ਪੰਗਾ।
ਨਹੀਂ, ਪੰਜਾਬੀ ਆਪਣੇ ਇੱਕ ਹੀ ਨੇ, ਇਕੱਠੇ ਹੀ ਨੇ, ਆਪਾਂ ਨੂੰ ਵੈਸੇ ਹੀ ਲੱਗਦਾ ਜਦ ਸਾਨੂੰ ਕਿਤੇ ਲੋੜ ਪੈਂਦੀ ਹੈ ਨਾ।
ਜੀ
ਅੱਜ ਹੁਣ ਇਨਸਾਨੀਅਤ ਦੀ ਸੰਸਥਾ ਦੇ ਅਸੀਂ ਪ੍ਰੋਗਰਾਮ ਤੇ ਇਕੱਠੇ ਹੋਏ ਹਾਂ, ਤੁਸੀਂ ਨਿੱਕਾ ਜਿਹਾ ਸੱਦਾ ਮਾਰਿਆ, ਸਾਰੇ ਇਕੱਠੇ ਹੋ ਗਏ।
ਜੀ ਬਿਲਕੁਲ।
ਸੋ ਪੰਜਾਬੀਆਂ ਨੂੰ ਜਦੋਂ ਵੀ ਕਦੇ ਭੀੜ ਪਈ ਹੈ, ਹੁਣ ਹੜ੍ਹਾਂ 'ਚ ਪਈ ਹੈ, ਕਿਸੇ ਨੇ ਸੋਸ਼ਲ ਮੀਡੀਆ ਤੇ ਆ ਗਿਆ, ਕੋਈ ਨਹੀਂ ਆਇਆ, ਜਿਹਨੇ ਵੀ ਸੇਵਾ ਸਾਰਿਆਂ ਨੇ ਕਰੀ ਹੈ।